ਦਿਉਰੀ ਲਉ ਬਰੀ ਨਾਰ ਸੰਗ ਭਈ, ਦਿਉਰੀ ਲਉ ਬਰੀ ਨਾਰ ਆਗੈ ਸਜਣ ਸੁਹੇਲਾ। ਮਰਘਟ ਲੋ ਸਭ ਲੋਗ ਕੁਟੰਬ ਭਇਓ, ਆਗੈ ਹੰਸ ਇਕੇਲਾ। ਮਰਘਟ ਲੋ ਸਭ ਲੋਗ ਕੁਟੰਬ ਭਇਓ, ਆਗੈ ਹੰਸ ਅਕੇਲਾ। ਕਾਹੇ ਭਈਆ ਫਿਰਤੋ ਫੂਲਿਆ ਫੂਲਿਆ, ਕਾਹੇ ਭਈਆ ਫਿਰਤੋ ਫੂਲਿਆ ਫੂਲਿਆ। ਮੈਂ ਹੰਕਾਰ ਨਾਲ ਫੁੱਲਿਆ ਰਹਿੰਦਾ ਹਾਂ। ਹੰਕਾਰ ਨਾਲ ਫੁੱਲੇ ਹੋਵੋ ਨਾ, ਤਾਂ ਮਨੁੱਖ ਦੂਜੇ ਦੀ ਲੈਗ ਪੁਲਿੰਗ ਕਰਦਾ ਹੈ। ਉਹਨੂੰ ਇੰਗਲਿਸ਼ ਵਿੱਚ ਕਹਿੰਦੇ ਨੇ ਬੁਲੀ ਕਰਨਾ। ਇਹ ਆਦਤ ਸਾਨੂੰ ਬਚਪਨ ਤੋਂ ਪੈ ਜਾਂਦੀ ਹੈ। ਬਚਪਨ ਵਿੱਚ ਸਾਡੀ ਕਲਾਸ ਵਿੱਚ ਕੋਈ ਬੱਚਾ ਥੋੜ੍ਹਾ ਜਿਹਾ ਗਰੀਬ ਆਇਆ, ਅਸੀਂ ਉਸ ਨੂੰ ਛੇੜਦੇ ਹਾਂ, ਅਰੇ ਇਸਕੇ ਪਾਪਾ ਕੇ ਪਾਸ तो ਸਾਈਕਲ ਵੀ ਨਹੀਂ ਹੈ, ਇਹ ਨਾ ਝੁੱਗੀ ਝੋਪੜੀ ਮੇਂ ਰਹਿਤਾ ਹੈ। ਜਦੋਂ ਇਸ ਕਿਸਮ ਦੀਆਂ ਅਸੀਂ ਗੱਲਾਂ ਕਰਦੇ ਹਾਂ, ਫਿਰ ਅਸੀਂ ਕਿਸੇ ਨੂੰ ਕਹਿੰਦੇ ਹਾਂ, ਇਸਕੇ ਪਾਪਾ ਕੇ ਪਾਸ ਪੁਰਾਣੇ ਮਾਡਲ ਕੀ ਕਾਰ ਹੈ, ਇਹ ਦੇਖੋ ਇਸਕੇ ਪਾਪਾ ਨੇ ਇਸਕੋ ਸੈੱਲਫੋਨ ਨਹੀਂ ਲੈ ਕੇ ਦਿਆ। ਇਹ ਸਾਡੀ ਬਚਪਨ ਵਿੱਚ ਸਕੂਲ ਵਿੱਚ ਆਦਤ ਪੈਂਦੀ ਹੈ, ਗਲੀ ਮੁਹੱਲੇ ਵਿੱਚ ਪੈਂਦੀ ਹੈ, ਇਸਕੋ ਸਾਥ ਮੈਂ ਖਿਲਾਊਂਗਾ, ਇਸਕੋ ਸਾਥ ਮੈਂ ਨਹੀਂ ਖਿਲਾਊਂਗਾ। ਪਰ ਹੁੰਦੀ ਹੈ ਬਿਲਕੁਲ ਬਚਪਨੇ ਵਿੱਚ ਹੈ। ਪਰ ਇਹ ਆਦਤ ਆਸਤਾ ਆਸਤਾ ਪੱਕਦੀ ਜਾਂਦੀ ਹੈ। ਔਰ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ, ਅਸੀਂ ਵੱਡੇ ਹੋ ਕੇ ਵੀ ਸਕੂਲ ਤੋਂ ਕਾਲਜ, ਕਾਲਜ ਤੋਂ ਜੌਬਸ ਜਾਂ ਬਿਜ਼ਨਸ, ਅਤੇ ਉਸ ਤੋਂ ਬਾਅਦ ਆਪਣੀ ਬਰਾਦਰੀ, ਅਸੀਂ ਆਪਣੇ ਪਰਿਵਾਰਾਂ, ਦੋਸਤਾਂ, ਮਿੱਤਰਾਂ ਵਿੱਚ ਇਸ ਕਿਸਮ ਦਾ ਉੱਠਣ ਬੈਠਣ ਵੇਲੇ ਵਿਵਹਾਰ ਕਰਦੇ ਹਾਂ। ਉਹਦੇ ਵਿੱਚ ਮੇਨ ਗੱਲ ਅਸੀਂ ਉਸ ਨੂੰ ਕਹਿ ਰਹੇ ਹੁੰਦੇ ਹਾਂ ਕਿ ਇਹ ਇਸ ਪਾਸੋਂ ਘਟੀਆ ਹੈ, ਪਰ ਦੂਜੇ ਪਾਸੇ ਅਚਨਚੇਤ ਆਪਣੇ ਆਪ ਨੂੰ ਵਧੀਆ ਕਹਿ ਰਹੇ ਹੁੰਦੇ ਹਾਂ। ਇਹੀ ਤੇ ਹੰਕਾਰ ਦੀਆਂ ਨਿਸ਼ਾਨੀਆਂ ਨੇ। ਕਾਹੇ ਭਈਆ ਫਿਰਤੋ ਫੂਲਿਆ ਫੂਲਿਆ।
ਮੈਂ ਇੱਕ ਗੁਰਦੁਆਰੇ ਦਾ ਇੰਸੀਡੈਂਸ ਮੈਨੂੰ ਯਾਦ ਹੈ ਔਰ ਸੁਣਾਇਆ ਮੈਨੂੰ ਕਿੰਨੇ। ਮੈਂ ਤੇ ਸੰਗਤਾਂ ਵਿੱਚ ਜਾ ਕੇ ਜਿੱਥੇ ਜਿਸ ਪਾਸੇ ਮਰਦ ਬੈਠਦੇ ਨੇ, ਮੈਂ ਉਸ ਪਾਸੇ ਬੈਠਦਾ ਸੀ। ਬਾਅਦ ਵਿੱਚ ਇਸਤਰੀ ਸਤਸੰਗ ਹੋਇਆ, ਇਸਤਰੀ ਸਤਸੰਗ ਦਾ ਭੋਗ ਪੈ ਗਿਆ। ਬੀਬੀਆਂ ਨੇ ਮੈਨੂੰ ਸਾਂਝ ਕੀਤੀ, ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਬਿਲਕੁਲ ਸਾਡੇ ਨਾਲ ਉਹ ਸਾਰੀਆਂ ਗੱਲਾਂ ਵਾਪਰਦੀਆਂ ਹਨ। ਮੈਂ ਪੁੱਛਿਆ ਕਿਸ ਤਰ੍ਹਾਂ? ਤਾਂ ਇਸਤਰੀਆਂ ਨੇ ਦੱਸਿਆ, ਬੀਬੀਆਂ ਨੇ ਦੱਸਿਆ ਕਿ ਜਿਹੜੀ ਬੀਬੀ ਸੋਹਣਾ ਵਧੀਆ ਸੂਟ ਪਾ ਕੇ ਰੋਜ਼ ਆ ਜਾਵੇ ਤਾਂ ਅਸੀਂ ਆਪਸ ਵਿੱਚ ਰਲ ਕੇ ਗੱਲਾਂ ਕਰਦੀਆਂ ਹਾਂ, ਪਤਾ ਨਹੀਂ ਕਿਤਨੀ ਬਲੈਕ ਦੀ ਕਮਾਈ ਹੈ ਜੋ ਇਹ ਰੋਜ਼ ਬਦਲ ਕੇ ਆ ਜਾਂਦੀ ਹੈ। ਸਾਧ ਸੰਗਤ ਜੀ, ਇਹ ਨਾ ਸੱਚੀ ਵਾਪਰੀ ਘਟਨਾ ਮੈਂ ਸੁਣਾ ਰਿਹਾ। ਅੱਛਾ, ਮੈਂ ਕਿਹਾ ਜਿਹੜੇ ਨਹੀਂ ਰੋਜ਼ ਬਦਲ ਕੇ ਆ ਸਕਦੇ ਉਹਨਾਂ ਦਾ ਕੀ ਕਰਦੇ ਹੋ? ਕਹਿੰਦੇ ਫਿਰ ਅਸੀਂ ਗੱਲ ਕਰਦੇ ਹਾਂ, ਇਹਦੇ ਘਰ ਵਾਲਿਆਂ ਨੇ ਇਹਨੂੰ ਕੁਛ ਵੀ ਨਹੀਂ ਲੈ ਕੇ ਦਿੱਤਾ, ਰੋਜ਼ ਇੱਕੋ ਹੀ ਸੂਟ ਪਾ ਕੇ ਆ ਜਾਂਦੀ ਹੈ। ਇਹ ਇਹ ਸਾਡੀ ਰੋਜ਼ਮੱਰਾ ਦੀ ਪ੍ਰੈਕਟਿਸ ਹੈ। ਅਸੀਂ ਕੀ ਮਰਦ ਤੇ ਕੀ ਅਸੀਂ ਇਸਤਰੀ, ਕੀ ਅਸੀਂ ਨੌਜਵਾਨ ਤੇ ਕੀ ਅਸੀਂ ਬੱਚੇ, ਸਾਨੂੰ ਛੋਟੀ ਛੋਟੀ ਗੱਲ ਦੇ ਕਾਰਨ ਹਉਮੈ ਦੀ ਪਰਤ ਚੜ੍ਹਦੀ ਰਹਿੰਦੀ ਹੈ ਔਰ ਉਹ ਜਿਹੜੀ ਹਉਮੈ ਅੰਦਰ ਸਾਡੇ ਵੜਦੀ ਜਾਂਦੀ ਹੈ, ਉਹਦੀ ਫੂਕ ਵਿੱਚ ਅਸੀਂ ਫੁੱਲੇ ਰਹਿੰਦੇ ਹਾਂ। ਲੇਕਿਨ ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਜੇ ਮੈਂ ਦੂਜਿਆਂ ਦੇ ਘਰਾਂ ਦੀਆਂ ਗੱਲਾਂ ਕਰਦਾ ਤਾਂ ਮੇਰੇ ਘਰ ਵੀ ਤੇ ਵਾਪਰਦੀਆਂ ਨੇ ਗੱਲਾਂ। ਮੈਨੂੰ ਕਿਸੇ ਦੇ ਨੂੰਹ ਪੁੱਤਰ ਦਾ, ਕਿਸੇ ਦੇ ਪਤੀ ਪਤਨੀ ਦਾ, ਕਿਸੇ ਦੇ ਪਰਿਵਾਰ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕਿਉਂ? ਕਿਉਂਕਿ ਮੈਂ ਆਪਣੇ ਆਪ ਨੂੰ ਦੁੱਧ ਨਾਲ ਨਹਾਤਾ ਨਾ ਸਮਝਾਂ, ਕੱਲ੍ਹ ਮੇਰੇ ਘਰ ਵਾਪਰ ਸਕਦੀ ਹੈ। ਉਹਨੂੰ ਕਹਿੰਦੇ ਨੇ ਅਜੋ ਤੋ ਨਾਉ ਸਮੁੰਦਰ ਮੇਂ ਕਿਆ ਜਾਣਾ ਕਿਆ ਹੋਏ। ਇਸ ਕਰਕੇ ਤੂੰ ਆਪਣੇ ਆਪ ਨੂੰ ਇਹ ਨਾ ਸਮਝ ਕਿ ਤੂੰ ਦੁੱਧ ਨਾਲ ਧੁਲਿਆ ਹੈ ਔਰ ਤੇਰੇ ਨਾਲ ਕੁਝ ਵਾਪਰਦਾ ਨਹੀਂ। ਹਰ ਘਰ ਵਿੱਚ ਕੁਛ ਨਾ ਕੁਛ ਵਾਪਰਦਾ ਹੈ। ਇਹਦਾ ਮਤਲਬ ਹੋਇਆ ਅਸੀਂ ਨਿੰਦਾ ਤੋਂ ਛੁੱਟਾਂਗੇ, ਅਸੀਂ ਕਿਸੇ ਦੀ ਗੱਲ ਨਹੀਂ ਕਰਾਂਗੇ। ਜਦੋਂ ਕਿਸੇ ਦੀ ਗੱਲ ਕਰਦੇ ਹਾਂ ਤਾਂ ਉਹਨੂੰ ਲੈਗ ਪੁਲਿੰਗ ਕਹਿੰਦੇ ਨੇ, ਉਹਨੂੰ ਬੈਕ ਬਾਈਟਿੰਗ ਕਹਿੰਦੇ ਨੇ, ਉਹਨੂੰ ਨਿੰਦਾ ਕਰਨਾ ਕਹਿੰਦੇ ਨੇ। ਇਹ ਸਾਰਿਆਂ ਦੇ ਪਿੱਛੇ ਬਿਮਾਰੀ ਇੱਕੋ ਹੀ ਹੈ ਕਿ ਮੈਂ ਹੰਕਾਰ ਵਿੱਚ ਫੁੱਲਿਆ ਰਹਿੰਦਾ ਹਾਂ ਔਰ ਇੱਕ ਦੂਜੇ ਦੇ ਹੰਕਾਰ ਨੂੰ ਅਸੀਂ ਹਵਾ ਦਿੰਦੇ ਰਹਿੰਦੇ ਹਾਂ। ਹੰਕਾਰ ਕੱਚਾ ਹੁੰਦਾ ਹੈ, ਜਦੋਂ ਸਾਡੇ ਕੋਲੋਂ ਉਹ ਗੁਣ, ਉਹ ਪ੍ਰਾਪਤੀ, ਉਹ ਕੁਆਲਿਟੀ ਛਿਨ ਜਾਏ ਤਾਂ ਸਾਡੇ ਭਾਂਡੇ 'ਚੋਂ ਨਿਕਲ ਜਾਂਦੇ, ਸਾਡਾ ਭਾਂਡਾ ਉਹ ਟੁੱਟ ਜਾਂਦਾ ਹੈ। ਸਾਨੂੰ ਕੋਈ ਲਾਲਚ ਹੁੰਦੀ ਹੈ, ਸਾਨੂੰ ਕੋਈ ਲੋਭ ਹੁੰਦਾ ਹੈ, ਭਾਵੇਂ ਫੇਮ ਦਾ ਤੇ ਭਾਵੇਂ ਜ਼ਿਆਦਾ ਪੈਸੇ ਦਾ ਤੇ ਭਾਵੇਂ ਕਿਸੇ ਵੀ ਗੱਲ ਦਾ, ਪਦ ਪ੍ਰਤਿਸ਼ਠਾ ਦਾ, ਆਪਣੇ ਜ਼ਾਤ ਅਭਿਮਾਨ ਦਾ, ਇਹ ਸਭ ਕੁਝ ਰਹਿ ਜਾਂਦਾ ਹੈ। ਇੱਕ ਵਾਰੀ ਮੈਂ ਸਾਂਝ ਕੀਤੀ ਸੀ, ਸਾਨੂੰ ਨਾ ਕੰਪਲੈਕਸ ਹੁੰਦਾ ਹੈ ਉੱਚੇ ਹੋਣ ਦਾ ਜਾਂ ਨੀਵੇਂ ਹੋਣ ਦਾ। ਜਦੋਂ ਨੀਵੇਂ ਹੋਣ ਦਾ ਵੀ ਕੰਪਲੈਕਸ ਹੋ ਜਾਏ ਨਾ, ਤਾਂ ਅਸੀਂ ਦੂਜਿਆਂ ਨੂੰ ਕਹਿੰਦੇ ਹਾਂ ਇਹ ਤੇ ਬਹੁਤ ਅਮੀਰ ਹਨ, ਇਹਨਾਂ ਨੇ ਕਿਹੜਾ ਸਾਡੇ ਘਰ ਆਉਣਾ, ਅਸੀਂ ਤੇ ਗਰੀਬ ਲੋਕ ਜੇ ਹੋਏ, ਇਹ ਗਰੀਬਾਂ ਵੱਲ ਨਹੀਂ ਆਉਂਦੇ ਨੇ। ਤਾਂ ਸਾਨੂੰ ਨੀਵੇਂ ਹੋਣ ਦਾ ਮਾਣ ਹੰਕਾਰ ਹੋ ਜਾਂਦਾ ਹੈ। ਹੰਕਾਰ ਪਤਾ ਨਹੀਂ ਕਿਹੜੇ ਕਿਹੜੇ ਪਾਸਿਓਂ ਆਉਂਦਾ ਹੈ, ਲੇਕਿਨ ਅੰਦਰ ਹੰਕਾਰ ਵਧੀ ਜਾ ਰਿਹਾ, ਲਬ ਲੋਭ ਵਧੀ ਜਾ ਰਿਹਾ। ਹੰਕਾਰੀ ਮਨੁੱਖ ਸੈਲਫਿਸ਼ ਹੁੰਦਾ ਹੈ। ਹੰਕਾਰੀ ਮਨੁੱਖ ਦੂਜਿਆਂ ਵਾਸਤੇ ਜੀਣਾ ਨਹੀਂ ਜਾਣਦਾ। ਹੰਕਾਰੀ ਮਨੁੱਖ ਦੂਜਿਆਂ ਨਾਲ ਵੰਡ ਛਕਣਾ ਨਹੀਂ ਕਰਦਾ। ਇਸ ਤਰ੍ਹਾਂ ਕੱਲ੍ਹ ਬੜੇ ਸਾਰੇ ਅਸੀਂ ਐਗਜ਼ਾਮਪਲ ਸਾਂਝ ਕੀਤੇ ਸੀ। ਅੱਜ ਅਸੀਂ ਆਪਣੇ ਟੌਪਿਕ ਨੂੰ ਸ਼ੁਰੂ ਕਰਨ ਤੋਂ ਪਹਿਲਾਂ, ਕਾਹੇ ਭਈਆ ਫਿਰ ਤੋਂ ਫੂਲਿਆ ਫੂਲਿਆ ਤੋਂ ਪਹਿਲਾਂ ਅਸੀਂ ਦੋ ਸ਼ਲੋਕ ਪੜ੍ਹੇ। ਕੰਧੀ ਉੱਤੇ ਰੁਖੜਾ ਕਿਚਰਕ ਬੰਨੈ ਤੀਰ। ਜਿਸ ਤਰ੍ਹਾਂ ਨਦੀ ਦੇ ਕਿਨਾਰੇ ਤੇ ਪੇੜ ਹੁੰਦਾ ਹੈ ਔਰ ਨਦੀ ਦਾ ਪਾਣੀ ਲੰਘਦਾ ਰਹਿੰਦਾ, ਆਸਤਾ ਆਸਤਾ ਕਿਨਾਰਾ ਕੱਟ ਜਾਂਦਾ, ਪੇੜ ਢਹਿ ਪੈਂਦਾ। ਇਸ ਤਰ੍ਹਾਂ ਤੇਰੀ ਜ਼ਿੰਦਗੀ ਵਿੱਚ ਉਥਲ ਪੁਥਲ ਹੁੰਦੀ ਰਹਿੰਦੀ ਹੈ। ਤੂੰ ਉਸ ਪੇੜ ਕਿਨਾਰੇ ਤੇ ਖੜੇ ਵਾਂਗੂ ਸੋਚ ਕਿ ਮੇਰੀ ਜਿਹੜੀ ਵੀ ਪ੍ਰਾਪਤੀ ਹੈ, ਭਾਵੇਂ ਪੈਸਾ, ਭਾਵੇਂ ਪਦ ਪ੍ਰਤਿਸ਼ਠਾ, ਭਾਵੇਂ ਫੇਮ, ਭਾਵੇਂ ਕੁਛ ਵੀ, ਇਹ ਜਾ ਸਕਦੀ ਹੈ। ਭਾਵੇਂ ਮੇਰੀ ਜਵਾਨੀ, ਭਾਵੇਂ ਮੇਰਾ ਨੂੰਹ ਪੁਣਾ, ਭਾਵੇਂ ਮੇਰਾ ਸੱਸ ਪੁਣਾ, ਭਾਵੇਂ ਮੇਰਾ ਪਿਤਾ ਬਣ ਕੇ ਡੋਮੀਨੇਟ ਪੁਣਾ, ਭਾਵੇਂ ਕੁਛ ਵੀ, ਇਹ ਜਾ ਸਕਦਾ ਹੈ। ਇਸ ਕਰਕੇ ਮੈਨੂੰ ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਮੈਨੂੰ ਨਮਰਤਾ 'ਚ ਰਹਿਣਾ ਚਾਹੀਦਾ। ਜੇ ਮੈਂ ਨਮਰਤਾ 'ਚ ਰਹਿੰਦਾ ਤਾਂ ਉਹਨੂੰ ਸੁਖੀ ਬਸੈ ਮਸਕੀਨੀਆਂ ਕਹਿੰਦੇ ਨੇ। ਜੇ ਮੈਂ ਨਮਰਤਾ 'ਚ ਰਹਿੰਦਾ ਤਾਂ ਮੈਂ ਆਪਣੇ ਹੰਕਾਰ ਵਿੱਚ ਜਲਦਾ ਨਹੀਂ ਹਾਂ। ਜੇ ਮੈਂ ਨਮਰਤਾ 'ਚ ਰਹਿੰਦਾ ਹਾਂ ਤਾਂ ਮੈਨੂੰ ਇਹ ਇਹ ਕਹਿ ਕੇ ਸਵਾਦ ਆਉਣਾ ਸ਼ੁਰੂ ਹੋ ਜਾਏਗਾ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਮੈਂ ਕਿਸੇ ਤੇ ਕੁਛ ਵੀ ਕੀਤੇ ਦਾ ਅਹਿਸਾਨ ਨਹੀਂ ਜਤਲਾਵਾਂਗਾ। ਪਤਨੀ ਕਹਿੰਦੀ ਹੈ ਜੇ ਮੈਂ ਰੋਟੀ ਨਹੀਂ ਪਕਾਵਾਂਗੀ ਭੁੱਖੇ ਮਰੋਗੇ। ਪਤੀ ਕਹਿੰਦਾ ਜੇ ਮੈਂ ਕਮਾ ਕੇ ਨਹੀਂ ਲਿਆਵਾਂਗਾ ਭੁੱਖੇ ਮਰੋਗੇ। ਆਪਣੇ ਕੀਤੇ ਨੂੰ ਜਤਲਾਣਾ ਇਹ ਨਹੀਂ ਕਰੇਗਾ। ਅੱਜ ਅਸੀਂ ਵੱਧ ਤੋਂ ਵੱਧ ਸ਼ਬਦ ਨੂੰ ਸਮਝ ਕੇ ਸਲੂਸ਼ਨ ਵੱਲ ਵਧਾਂਗੇ, ਪਰ ਸ਼ਲੋਕ ਅਸੀਂ ਪੜ੍ਹਿਆ ਇਸ ਤਰ੍ਹਾਂ, ਜਿਸ ਤਰ੍ਹਾਂ ਪੇੜ ਕਿਨਾਰੇ ਤੇ ਢਹਿ ਪੈਂਦਾ, ਇਸ ਤਰ੍ਹਾਂ ਤੇਰਾ ਕੋਈ ਵੀ ਪ੍ਰਾਪਤੀ ਹੰਕਾਰ ਢਹਿ ਪਏਗਾ, ਨਾ ਕਰਿਆ ਕਰ। Don't talk about others and don't be in complex, be it inferior, be it superior. ਕੰਧੀ ਉੱਤੇ ਰੁਖੜਾ ਕਿਚਰਕ ਬੰਨੈ ਤੀਰ, ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਜਦੋਂ ਅਸੀਂ ਹੰਕਾਰ ਵਿੱਚ ਹੁੰਦੇ ਹਾਂ, ਸਾਡਾ ਭਾਂਡਾ ਕੱਚਾ ਹੁੰਦਾ ਹੈ। ਅਸੀਂ ਸਭ ਜਗ੍ਹਾ ਇਸ ਤਰ੍ਹਾਂ ਕਰਦੇ ਹਾਂ, ਜਾਂ ਤੇ ਕਿਸੇ ਨਾਲ ਬੜੀ ਸੋਹਣੀ ਚੰਗੀ ਤਗੜੀ ਯਾਰੀ ਬਣਾ ਲੈਂਦੇ ਹਾਂ ਜਾਂ ਜ਼ਿੰਦਗੀ ਭਰ ਵਾਸਤੇ ਰੁੱਸ ਜਾਂਦੇ ਹਾਂ। ਇਤਨਾ ਰੁੱਸ ਜਾਂਦੇ ਹਾਂ ਕਿ ਉਹ ਚੌਕ 'ਤੇ ਮਿਲ ਜਾਏ ਅਸੀਂ ਉਸ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਵਾਸਤੇ ਤਿਆਰ ਨਹੀਂ, ਮੂੰਹ ਫੇਰ ਜਾਂਦੇ ਹਾਂ। ਅਸੀਂ ਇਹ ਸਾਰੀਆਂ ਗੱਲਾਂ ਕਰੀ ਜਾਂਦੇ ਹਾਂ। ਸਾਡਾ ਕਿਤੇ ਹੰਕਾਰ, ਈਗੋ ਕੰਮ ਕਰ ਰਿਹਾ ਹੁੰਦਾ ਹੈ, ਕੋਈ ਪਾਸਟ ਦੀ ਗੱਲ ਤੰਗ ਕਰ ਰਹੀ ਹੁੰਦੀ ਹੈ। ਇਸ ਤਰ੍ਹਾਂ ਨਾਲ ਅਸੀਂ ਕੱਚੇ ਭਾਂਡੇ ਹੋ ਜਾਂਦੇ ਹਾਂ।
ਕੱਚੇ ਭਾਂਡਾ ਕਹੋ ਕਬੀਰ ਛੂਛਾ ਘਟ ਪੋਲੇ ਹੋ ਜਾਂਦੇ ਆ। ਸਾਡੇ ਬੋਲ ਹੌਲੇ ਹੋ ਜਾਂਦੇ ਨੇ, ਅਸੀਂ ਬੋਲਦੇ ਬਹੁਤ ਹਾਂ, ਅਸੀਂ ਉੱਚਾ ਬੋਲਦੇ ਹਾਂ, ਅਸੀਂ ਭੈੜੇ ਬੋਲ ਬੋਲਦੇ ਹਾਂ। ਇਹ ਸਾਰੀਆਂ ਨਿਸ਼ਾਨੀਆਂ ਨੇ ਕਾਹੇ ਭਈਆ ਫਿਰਤੌ ਫੂਲਿਆ ਫੂਲਿਆ ਦੀਆਂ। ਫਰੀਦਾ ਕੱਚੇ ਭਾਂਡੇ ਰੱਖੇ ਕਿਚਰ ਤਾਈ ਨੀਰ। ਫਰੀਦਾ ਜਾਂ ਲੱਭ ਤਾਂ ਨੇ ਕਿਹਾ, ਤੇਰਾ ਪਿਆਰ ਕੀ ਹੈ ਜੇ ਤੂੰ ਅੰਦਰੋਂ ਲੋਭੀ ਹੈ, ਲਾਲਚੀ ਹੈ ਔਰ ਸੈਲਫਿਸ਼ ਹੈ। ਜਿਉਂ-ਜਿਉਂ ਅਸੀਂ ਸੈਲਫਿਸ਼ ਹੁੰਦੇ ਜਾਂਦੇ ਹਾਂ, ਜਾਂ ਲੱਭ ਤਾਂ ਨੇ ਕਿਹਾ, ਸਾਡਾ ਸਾਰਿਆਂ ਨਾਲ ਪਿਆਰ ਨਹੀਂ ਰਹਿੰਦਾ। ਲੱਭ ਤਾਂ ਕੂੜਾ ਨੇ। ਫਰੀਦ ਜੀ ਕਹਿੰਦੇ ਨੇ ਕਿਚਰ ਝੱਤ ਲੰਘਾਈਐ ਛੱਪੜ ਟੁੱਟੇ ਮੀਂਹ। ਜਦੋਂ ਮੀਂਹ ਪੈਂਦਾ ਨਾ, ਛੱਪੜ ਟੁੱਟ ਜਾਂਦੇ ਨੇ। ਇਸ ਤਰ੍ਹਾਂ ਸਮਾਂ ਤੈਨੂੰ ਲੰਘਾਉਣ ਦਾ ਫਾਇਦਾ ਨਹੀਂ ਹੈ ਕਿ ਬਸ ਝੱਤ ਲੰਘਾਉਂਦੇ ਜਾਈਏ। ਡੰਗ ਟਪਾਊ ਜ਼ਿੰਦਗੀ ਨਾ ਜੀ, ਪਰਪਸਫੁਲ ਜ਼ਿੰਦਗੀ ਜੀ। ਕੁਝ ਜ਼ਿੰਦਗੀ ਦਾ ਏਮ ਬਣਾ। ਖਾਣਾ ਪੀਣਾ ਹੱਸਣਾ ਸੁਣਾ ਵਿਸਰ ਗਿਆ ਮਰਨਾ, ਇਹ ਵਾਲਾ ਜੀਵਨ ਨਾ ਬਣਾ। ਚਾਰ ਗਵਾਇਆ ਹੰਢ ਕੇ ਚਾਰ ਗਵਾਇਆ ਸਮ, ਇਹ ਵਾਲਾ ਜੀਵਨ ਨਾ ਬਣਾਏ। ਤੇ ਪਸ਼ੂ ਪੰਛੀ ਵੀ ਕਰਦੇ ਨੇ ਇਸ ਤਰ੍ਹਾਂ। ਤੂੰ ਨਾ ਕੋਈ ਏਮ ਬਣਾ, ਆਪਣੇ ਆਪ ਨੂੰ ਕੋਈ ਕੀਮਤੀ ਕੰਮ ਦੇ। ਜੇ ਨਹੀਂ ਦੇਂਗਾ ਹੰਕਾਰਿਆ ਰਹੇਗਾ, ਔਰ ਹੰਕਾਰ ਦੇ ਕਾਰਨ ਤੂੰ ਫੁੱਲਿਆ ਰਹੇਗਾ। ਕੋਈ ਨਾ ਕੋਈ ਪੁਆਇੰਟ ਇਸ ਦੁਨੀਆ ਵਿੱਚ ਉੱਠਦਿਆਂ ਬੈਠਦਿਆਂ ਲੱਭ ਲਵੇਂਗਾ ਆਪਣੇ ਆਪ ਨੂੰ ਦੁਖੀ ਕਰਨ ਦਾ। ਘਰ ਬੈਠਾ ਹੈ ਤਾਂ ਦੁਖੀ, ਪਾਰਟੀ ਤੇ ਗਿਆ ਹੈ ਤਾਂ ਦੁਖੀ, ਕੋਈ ਵਿਆਹ ਸ਼ਾਦੀ ਅਟੈਂਡ ਕਰਨ ਗਿਆ ਤਾਂ ਦੁਖੀ, ਗੁਰਦੁਆਰੇ ਗਿਆ ਤਾਂ ਉੱਥੋਂ ਭਾਈ ਸਾਹਿਬ ਜੀ ਦਾ ਜਾਂ ਪ੍ਰਬੰਧਕ ਦਾ ਕੋਈ ਨੁਕਸ ਲੱਭ ਲਿਆਇਆ ਤਾਂ ਦੁਖੀ। ਜਿੱਥੇ ਜਾਏ ਦੁਖੀ ਦੁਖੀ ਤੂੰ ਰਹੇਂਗਾ। ਦਰਅਸਲ ਤੈਨੂੰ ਆਪਣਾ ਕੰਡਾ ਸਮਝ ਨਹੀਂ ਆਉਂਦਾ। ਤੂੰ ਜਦੋਂ ਦੁਖੀ ਰਹੇਂਗਾ ਨਾ, ਤੇਰੇ ਅੰਦਰੋਂ ਬਰਦਾਸ਼ਤ ਦਾ ਮਾਦਾ ਖਤਮ ਹੋ ਜਾਏਗਾ, ਟੋਲਰੈਂਸ ਖਤਮ ਹੋ ਜਾਏਗੀ, ਸਬਰ ਵੀ ਖਤਮ ਹੋ ਜਾਏਗਾ। ਬਸ ਲਬ ਲੋਭ ਵੱਧਦਾ ਜਾਏਗਾ, ਗਰੀਡ ਵੱਧਦੀ ਜਾਏਗੀ, ਹੰਕਾਰ ਵੱਧਦਾ ਜਾਏਗਾ। ਤੂੰ ਨਾ ਚੰਗੇ ਗੁਣਾਂ ਨੂੰ ਪਚਾ ਨਹੀਂ ਪਾਏਗਾ। ਚੰਗੇ ਗੁਣਾਂ ਨੂੰ ਲਏਗਾ, ਬਾਹਰੋਂ ਉਥਲਾ ਉਥਲਾ ਉਹਨਾਂ ਦਾ ਵੀ ਵਿਖਾਵਾ ਕਰਦਾ ਰਹੇਗਾ। ਬਹੁਮੁੱਲ ਜੋ ਸੁਭਾਵ ਹੋਤਾ ਹੈ, ਅਮੁੱਲ ਜਿਹਦੇ ਗੁਣ ਹੁੰਦੇ ਨੇ, ਉਸ ਦਾ ਗੁਮਾਨ ਨਹੀਂ ਹੁੰਦਾ। ਕਿਆ ਥੋੜੜੀ ਬਾਤ ਗੁਮਾਨ। ਕਦੀ ਵੀ ਕੋਈ ਇਨਸਾਨ ਜਿਹੜਾ ਸੱਚੀ ਮੁੱਚੀ ਸਿੰਸੀਅਰਲੀ ਟਰੂਲੀ ਆਪਣੇ ਸੁਭਾਅ ਵਿੱਚ ਨਮਰਤਾ ਵਾਲਾ ਹੋਏਗਾ ਨਾ, ਉਹ ਕਦੇ ਨਹੀਂ ਕਹੇਗਾ ਓਏ ਮੈਂ ਬਹੁਤ ਨਮਰਤਾ ਮੇਂ ਰਹਤਾ ਹੂੰ, ਇੰਜ ਨਹੀਂ ਕਹਿ ਪਾਏਗਾ। ਓਏ ਮੇਰੇ ਅੰਦਰ ਬੜਾ ਸਬਰ ਸੰਤੋਖ ਹੈ, ਇੰਜ ਕਹਿ ਨਹੀਂ ਪਾਏਗਾ।
ਕਿਉਂਕਿ ਗੋਡਲੀ ਕੁਆਲਿਟੀਜ਼ ਦਾ ਰੱਬ ਜੀ ਅਭਿਮਾਨ ਨਹੀਂ ਕਰਦੇ ਨੇ, ਰੱਬ ਜੀ ਵੰਡਦੇ ਨੇ ਗੁਰਪ੍ਰਸਾਦ ਦੇ ਕੇ। ਰੱਬ ਦਾ ਕਨਸੈਪਟ ਗੁਰਮਤਿ ਚ ਹੈ that God grants the virtues, God gives the ideals, God makes you understand the morals and how to live according to morals. ਉਹਨੂੰ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਰੱਬ ਜੀ ਨਿਰਮਲ ਕਰਮਾਂ ਦਾ ਪੁਲੰਦਾ ਨੇ ਔਰ ਉਹ ਵੀ ਬੇਅੰਤ। ਔਰ ਰੱਬ ਦਾ ਕਨਸੈਪਟ ਗੁਰਮਤਿ ਦਾ ਕਿ ਰੱਬ ਜੀ ਨਿਰਮਲ ਕਰਮ ਸਿਖਾਉਂਦੇ ਨੇ ਮਨੁੱਖ ਨੂੰ, ਉਹਦੇ ਕੋਲ ਨਿਰਮਲ ਕਰਮ ਖੋਹੰਦੇ ਨਹੀਂ ਨੇ। ਨਿਰਮਲ ਕਰਮਾਂ ਦਾ ਨਾ ਹੰਕਾਰ ਨਹੀਂ ਹੁੰਦਾ। ਪਰ ਜੇ ਨਿਰਮਲ ਕਰਮ ਨਹੀਂ ਕੀਤੇ, ਕਰਮ ਕਾਂਡ ਕੀਤੇ ਆ, ਮੈਂ ਬੜੀ ਮਾਲਾ ਫੇਰਦਾ, ਮੈਂ ਬੜਾ ਸਵੇਰੇ ਉੱਠਦਾ, ਜਦਕਿ ਅੰਮ੍ਰਿਤ ਵੇਲੇ ਉੱਠਣਾ ਬੜੀ ਅੱਛੀ ਗੱਲ ਹੈ, ਲੇਕਿਨ ਜੇ ਉਹ ਇਸ ਨੂੰ ਬਣਾ ਲਵੇ ਕਰਮ ਕਾਂਡ, ਅੰਮ੍ਰਿਤ ਵੇਲੇ ਉੱਠਣਾ ਬਹੁਤ ਅੱਛੀ ਗੱਲ ਹੈ, ਪਰ ਕਰਮ ਕਾਂਡ ਬਣਾ ਕੇ ਹੰਕਾਰ ਕਰੇ, ਮੈਂ ਉੱਠਦਾ ਬਾਕੀ ਨਹੀਂ ਉੱਠਦੇ, ਤੀਰਥ ਤੇ ਜਾਏ, ਉਹਨੂੰ ਕਹਿੰਦੇ ਨੇ ਤੀਰਥ ਬਰਤ ਅਰ ਦਾਨ ਕਰ ਮਨ ਮੇ ਧਰੇ ਗੁਮਾਨ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤੇ, ਸਭ ਬੇਕਾਰ ਜਾਂਦਾ ਹੈ। ਜਿਉ ਕੁੰਚਰ ਇਸ਼ਨਾਨ, ਜੈਸੇ ਹਾਥੀ ਨਹਾ ਕਰ ਆਪਣੇ ਉੱਪਰ ਮਿੱਟੀ ਡਾਲ ਲੇਤਾ ਹੈ, ਇਸ ਤਰ੍ਹਾਂ ਸਭ ਜ਼ਾਇਆ ਜਾਂਦਾ ਹੈ। ਜੇ ਅਸੀਂ ਆਪਣੇ ਗੋਡਲੀ ਕੁਆਲਿਟੀਜ਼ ਦਾ ਦਿਖਾਵਾ ਕਰੀਏ, ਇਹਦਾ ਮਤਲਬ ਜਿਹੜਾ ਬੰਦਾ ਸਪਿਰਚੁਅਲ ਹੁੰਦਾ ਹੈ ਨਾ, ਜੋ ਇਨਸਾਨ ਅਧਿਆਤਮਿਕ ਹੋਤਾ ਹੈ, ਜੋ ਫੁੱਲ ਆਫ ਸਪਿਰਚੁਅਲਿਟੀ ਵਾਲਾ ਇਨਸਾਨ ਹੁੰਦਾ ਹੈ, those who practice spirituality ideals, they never show it off. ਉਹ ਵਿਖਾਵਾ ਨਹੀਂ ਕਰਦੇ ਨੇ। ਕਿਉਂ? ਕਿਉਂਕਿ ਇਸ ਨੂੰ ਜਰਨਾ ਜਾਣਦੇ ਨੇ। ਸੋ ਅੱਜ ਅਸੀਂ ਆਪਣੇ ਸ਼ਬਦ ਵਿੱਚ ਉਤਰਾਂਗੇ। ਜਰਨਾ ਜਾਣਦੇ ਹਨ। ਜਿਨ੍ਹਾਂ ਨੂੰ ਚੰਗੇ ਗੁਣ ਪਚਦੇ ਨਹੀਂ ਨੇ, ਜਰਦੇ ਨਹੀਂ ਨੇ, ਉਹ ਉਸ ਦਾ ਵਿਖਾਵਾ ਕਰਦੇ ਨੇ, ਪਰ ਉਹਨਾਂ ਨੂੰ ਪਸੰਦ ਆਉਂਦੇ ਨੇ ਭੈੜੇ ਭੈੜੇ ਅਵਗੁਣ। ਬੈਡ ਹੈਬਿਟਸ ਨੂੰ ਪੱਲੇ ਬੰਨ੍ਹੀ ਰੱਖਦੇ ਨੇ, ਕਿਉਂਕਿ ਉਹ ਬੈਡ ਹੈਬਿਟਸ ਨੂੰ ਪਚਾ ਸਕਦੇ ਨੇ। ਜਿਸ ਚੀਜ਼ ਨੂੰ ਤੁਸੀਂ ਪਚਾ ਲੋਗੇ ਨਾ, ਉਹ ਚੀਜ਼ ਤੁਹਾਡੇ ਅੰਗਾਂ 'ਚ ਆ ਜਾਏਗੀ। ਫਰਜ਼ ਕਰੋ ਮੈਂ ਪਨੀਰ ਪਚਾ ਲਿਆ, ਫਰਜ਼ ਕਰੋ ਮੈਂ ਦੁੱਧ ਘਿਓ ਪਚਾ ਲਿਆ, ਮੇਰੇ ਅੰਗਾਂ 'ਚ ਉਹਦੀ ਤਾਕਤ ਆ ਜਾਏਗੀ। ਪਰ ਜੇ ਮੈਂ ਭੈੜੇ ਅਵਗੁਣ ਪਚਾ ਜਾਵਾਂ ਤਾਂ ਮੇਰੇ ਸਾਰੇ ਅੰਗਾਂ 'ਤੇ ਉਹ ਅਵਗੁਣਾਂ ਦੀ ਹੈਬਿਟ ਆ ਜਾਏਗੀ ਨਾ। ਉਹਨੂੰ ਪਚਾ ਜਾਂਦੇ ਨੇ, ਚੰਗੇ ਗੁਣ ਨਹੀਂ ਪਚਾ ਪਾਉਂਦੇ ਨੇ। ਇਸ ਕਰਕੇ ਅਸੀਂ ਸਾਰੇ ਭੈੜੀਆਂ ਗੱਲਾਂ ਸੁਣ ਕੇ, ਭੈੜੇ ਸੀਰੀਅਲ ਵੇਖ ਕੇ, ਸਾਰੇ ਨਾ ਬੈਡ ਹੈਬਿਟਸ ਨੂੰ ਪਕੜ ਲੈਂਦੇ ਹਾਂ ਔਰ ਉਹਨਾਂ ਦੀ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੰਦੇ ਹਾਂ।
ਸਾਡੇ ਸ਼ਬਦ ਦਾ ਰਹਾਉ ਹੈ, ਕਾਹੇ ਭਈਆ ਫਿਰਤੋ ਫੂਲਿਆ ਫੂਲਿਆ। ਕਿਉਂ ਹੰਕਾਰ ਵਿੱਚ ਫੁੱਲਦਾ ਫਿਰਦਾ ਹੈ? ਜਬ ਦਸ ਮਾਸ ਉਰਧ ਮੁਖ ਰਹਤਾ, ਜਦੋਂ ਆਪਣੇ ਸਰੀਰ ਦੇ ਲਾਲਚ ਵਿੱਚ, ਝੂਠੇ ਲੱਭ ਨੇ ਵਿੱਚ, ਤੂੰ ਦੇਹ ਅਧਿਆਸ ਵਿੱਚ ਸੈਲਫਿਸ਼ ਖੁਦਗਰਜ਼ ਹੋ ਜਾਂਦਾ ਨਾ, ਤਾਂ ਤੇਰੀ ਸੋਚਣੀ ਪੁੱਠੀ ਹੋ ਜਾਂਦੀ ਹੈ। ਜਬ ਦਸ ਮਾਸ ਮੀਨਸ ਇਹ ਸਰੀਰ ਦੇ ਦਸ ਅੰਗ, ਦਸ ਦੁਆਰੇ, ਇਹਨਾਂ ਦੇ ਵਿਚਕਾਰ ਇਹਨਾਂ ਨੂੰ ਪਾਲਦਾ ਰਹਿੰਦਾ ਨਾ ਜਦੋਂ, ਤਾਂ ਤੂੰ ਸਿੱਧਾ ਨਹੀਂ ਸੋਚਦਾ, ਪੁੱਠਾ ਹੀ ਸੋਚਦਾ ਹੈ। We cannot digest ਸਬਰ, ਟੋਲਰੈਂਸ, ਸੰਤੋਖ। ਪਣ ਆਵੇ ਵਰਸਿਸ ਧਰਮ। ਮੈਂ ਅੱਜ ਇੱਕ ਮੈਸੇਜ ਪੜ੍ਹਿਆ, ਉਸ ਮੈਸੇਜ ਪੁੱਛਿਆ ਹੋਇਆ ਸੀ, दो इंसानों की दूरी बन रही है, अगर दो इंसानों की दूरी बन रही है ये कैसे ठीक होगी? ਅੱਗੇ ਦੂਜਾ ਕੁਐਸਚਨ ਸੀ, क्या दो धर्मों को अपनी कमियां दूर करने से ये दो इंसान नज़दीक आएंगे या ये दो इंसान अपनी गलतियां ठीक करके एक दूसरे के नज़दीक आएंगे? ਆਨਸਰ ਨਹੀਂ ਸੀ ਲਿਖਿਆ ਹੋਇਆ। ਮੈਂ ਸੋਚਦਾ ਸਾਨੂੰ ਸੋਚਣਾ ਚਾਹੀਦਾ ਹੈ, ਅਸੀਂ ਇੱਕ ਦੂਜੇ ਦੇ ਧਰਮਾਂ ਨੂੰ ਉੱਚਾ ਨੀਵਾਂ ਕਹਿੰਦੇ ਰਹਿੰਦੇ ਹਾਂ। ਸਾਨੂੰ ਸੋਚਣਾ ਚਾਹੀਦਾ ਹੈ ਸਾਡੀ ਲੋਕਾਂ ਨਾਲ ਜੇ ਦੂਰੀ ਵੱਧਦੀ ਹੈ ਨਾ, ਮੈਂ ਕਿਹੜਾ ਧਰਮ ਮੰਨਦਾ ਪਤਾ ਨਹੀਂ, ਮੈਨੂੰ ਤੇ ਸਿੱਖਣਾ ਹੈ ਸਭ ਕੋ ਮੀਤ ਹਮ ਆਪਨ ਕੀਨਾ ਕਿਸ ਤਰ੍ਹਾਂ ਬਣ ਸਕਦਾ ਹੈ। ਮੈਨੂੰ ਸਿੱਖਣਾ ਹੈ ਕਿ ਮੈਨੂੰ ਜਿਹੜੀ ਅਕਲ ਦੇ ਨਾਲ ਲੋਕਾਂ ਦੇ ਔਗੁਣ ਫਰੋਲਦਾ ਉਹ ਨਾ ਫਰੋਲਾਂ, ਮੈਂ ਆਪਣੇ ਹੰਕਾਰ ਵਿੱਚ ਰਹਿੰਦਾ। ਸਾਧ ਸੰਗਤ ਜੀ, ਇੱਕ ਹੋਰ ਪੁਆਇੰਟ ਮੈਂ ਸਾਂਝ ਕਰ ਲਵਾਂ। ਜਦੋਂ ਕਦੇ ਵੀ ਮੈਂ ਲੋਕਾਂ ਨੂੰ ਕਹਿੰਦਿਆਂ ਸੁਣਿਆ ਹੈ ਰਿਕਸ਼ੇ ਵਾਲੇ ਨੂੰ, ਇਹ ਬਿਹਾਰ ਸੇ ਆ ਗਿਆ ਬਿਹਾਰੀ ਭਈਆ। ਸਾਧ ਸੰਗਤ ਜੀ, ਬਿਹਾਰੀ ਨਹੀਂ ਹੁੰਦਾ ਕੋਈ ਵੀ ਬਿਹਾਰੀ। ਉਹਨੂੰ ਏਕ ਪਿਤਾ ਏਕਸ ਕੀ ਬਾਰਕ ਕਿਉਂ ਨਹੀਂ ਅਸੀਂ ਸਮਝ ਸਕਦੇ? ਮਾਨਸ ਕੀ ਜ਼ਾਤ ਸਭੈ ਏਕ ਹੈ ਪਹਿਚਾਨ ਉਹ ਕਿਉਂ ਨਹੀਂ ਸਮਝ ਸਕਦੇ? We all are children of God, ਅਸੀਂ ਕਿਉਂ ਨਹੀਂ ਸਮਝ ਸਕਦੇ? ਸਾਡਾ ਹੰਕਾਰ, ਸਾਡੀ ਈਗੋ, ਮੈਂ ਔਰ ਨੌਕਰ ਨੂੰ ਪੁੱਛ ਲਵਾਂ, ਮੈਂ ਉਹ ਰਿਕਸ਼ੇ ਵਾਲੇ ਨਾਲ ਪਿਆਰ ਨਾਲ ਗੱਲ ਕਰ ਲਵਾਂ, नहीं ये सब लुटेरे होते हैं, इनसे प्यार से बात नहीं करनी चाहिए। कोई पानी भी उन्होंने पूछ लेना, घर वाले कहते ਬਹੁਤਾ इनको सिर पे चढ़ाने की जरूरत नहीं है, रोज आ जाएगा ये रिक्शे वाला फिर यहाँ पे।
ਅਸੀਂ ਹੰਕਾਰੇ ਹੋਏ ਹਾਂ। ਕਾਹੇ ਭਈਆ ਫਿਰਤੌ ਫੂਲਿਆ ਫੂਲਿਆ, ਜਬ ਦਸ ਮਾਸ ਉਰਧ ਮੁਖ ਰਹਤਾ। ਸ਼ੀਰਸ਼ਾਸਨ ਕਰ ਲੈਂਦੇ ਆ, ਪੁੱਠੀ ਸੋਚ ਨਹੀਂ ਸੋਚਦੇ ਰਹਿੰਦੇ ਹਾਂ, ਹਰ ਗੱਲ ਨੂੰ ਸਿੱਧਾ ਦੇਖਦੇ ਹੀ ਨਹੀਂ ਆ। ਮਿਸਅੰਡਰਸਟੈਂਡਿੰਗ ਦੀ ਆਦਤ ਹੋ ਜਾਂਦੀ ਹੈ, ਸਿੱਧੀ ਗੱਲ ਨੂੰ ਵੀ ਪੁੱਠਾ ਸਮਝਦੇ ਰਹਿੰਦੇ ਹਾਂ। ਕਾਹੇ ਭਈਆ ਫਿਰਤੌ ਫੂਲਿਆ ਫੂਲਿਆ, ਜਬ ਦਸ ਮਾਸ ਉਰਧ ਮੁਖ ਰਹਤਾ, ਸੋ ਦਿਨ ਕੈਸੇ ਭੂਲਿਆ। ਤੈਨੂੰ ਤੇ ਸਮਝਣਾ ਚਾਹੀਦਾ ਹੈ ਕਿ ਮੈਂ ਰੱਬ ਜੀ ਨੂੰ ਮਿਲ ਸਕਦਾ ਹਾਂ, ਤੇਰਾ ਉਹ ਪਲ ਆ ਸਕਦਾ ਹੈ, ਤੂੰ ਉਸ ਨੂੰ ਕਿਉਂ ਵਿਸਾਰ ਰਿਹਾ? ਇਹ ਸ਼ਬਦ ਦਾ ਰਹਾਉ। ਹੁਣ ਅਸੀਂ ਆਪਣੇ ਟੌਪਿਕ ਜਿਸ ਨੂੰ ਅਸੀਂ ਡਿਸਕਸ ਕਰਦੇ ਪਏ ਹਾਂ, ਪਹਿਲਾ ਪਦਾ, ਜਬ ਜਰੀਐ ਤਬ ਹੋਏ ਭਸਮ ਤਨ। ਜਰੀਏ ਦਾ ਮਤਲਬ ਹੁੰਦਾ ਜਦੋਂ ਬਰਦਾਸ਼ਤ ਕਰ ਸਕੀਏ, ਚੰਗੇ ਗੁਣ ਨੂੰ ਬਰਦਾਸ਼ਤ ਕਰ ਸਕੀਏ, ਜਰ ਸਕੀਏ। ਐਗਜ਼ਾਮਪਲ, ਮੈਂ ਬੜੀ ਫਲਾਣੇ ਨਾਲ ਸ਼ਰਾਫਤ ਵਿਖਾਈ, ਮੈਂ ਫਲਾਣੇ ਨੂੰ ਇਮਾਨਦਾਰੀ ਨਾਲ ਪੈਸੇ ਦੇ ਦਿੱਤੇ, ਉਹਨੇ ਮੈਨੂੰ ਧੋਖਾ ਦਿੱਤਾ। ਮੈਂ ਸ਼ਰਾਫਤ ਵਿਖਾਈ, ਉਹਨੇ ਮੈਨੂੰ ਧੋਖਾ ਦਿੱਤਾ। ਤਾਂ ਅਸੀਂ ਇਹ ਕਹਿੰਦੇ ਹਾਂ, ਆਗੇ ਸੇ ਸ਼ਰਾਫਤ ਛੋੜ ਦੀ ਮੈਨੇ। ਇਹਦਾ ਮਤਲਬ ਸ਼ਰਾਫਤ ਮੈਨੂੰ ਪਚੀ ਨਹੀਂ, ਮੈਂ ਸ਼ਰਾਫਤ ਜਰ ਹੀ ਨਹੀਂ ਸਕਿਆ। ਸ਼ਰਾਫਤ, ਨਮਰਤਾ, ਮਿਠਾਸ। ਜੀ ਮੈਂ ਮਿੱਠਾ ਬੋਲਦੀ ਹਾਂ। ਕਈ ਬੀਬੀਆਂ ਕਹਿੰਦੀਆਂ ਤੁਹਾਡਾ ਪ੍ਰੋਗਰਾਮ ਸੁਣ ਕੇ ਅਸੀਂ ਪਤੀ ਨਾਲ ਮਿੱਠਾ ਬੋਲੀਏ ਤਾਂ ਪਤੀ ਔਰ ਸੱਸ ਤਾਂ ਫਿਰ ਸਾਡੇ ਸਿਰ ਤੇ ਚੜ੍ਹ ਜਾਣਗੇ। ਠੀਕ ਹੈ, ਮਿੱਠਾ ਬੋਲਣਾ ਨਾ ਬਰਦਾਸ਼ਤ ਕਰੋ, ਘਰ ਡੰਡਾ ਸੋਟਾ ਚਲਾ ਲਓ। ਜਰਨਾ। ਭਸਮ ਹੁੰਦਾ ਪਾਖੰਡ, ਰਾਖ, ਐਸ਼ ਹੋ ਜਾਣਾ। ਕਿਰਮ ਦਲ ਕੀਟਾਂ ਵਾਲੀ ਜੀਵਨੀ ਤੋਂ ਛੁੱਟਣਾ। ਜਦੋਂ ਪ੍ਰਾਪਤੀ ਬਰਦਾਸ਼ਤ ਕਰੋ ਨਾ ਤਾਂ ਹੰਕਾਰ ਵਾਲਾ ਮਨ ਰੂਪੀ ਤਨ ਭਸਮ ਹੋ ਜਾਂਦਾ ਹੈ। ਅਸੀਂ ਆਪਣਾ ਹੰਕਾਰ ਦਾ, ਜਿਸ ਤਰ੍ਹਾਂ ਕੱਲ੍ਹ ਮੈਂ ਗੱਲ ਕੀਤੀ ਸੀ, ਆਪਣਾ ਇੱਕ ਨਵਾਂ ਵੂੰਬ ਤਿਆਰ ਕੀਤਾ ਹੋਇਆ, ਮਾਇਆ ਨਾਮ ਹੈ ਗਰਭ ਜੋਨ ਕਾ ਜਿਹਨੂੰ ਕਹਿੰਦੇ ਨੇ। ਆਪਣੇ ਮਨ ਦੇ ਖਿਆਲਾਂ ਦੇ ਇੱਕ ਭਰਮ ਦੀ ਮਾਇਆ ਬਣਾਈ ਹੋਈ ਹੈ। ਭਰਮ, ਉਹ ਭਰਮ ਦਾ ਤਨ, ਭਰਮ ਰੂਪੀ ਮਨ ਦਾ ਤਨ, ਇਸ ਸਰੀਰ ਨੂੰ ਨਹੀਂ ਕਹਿੰਦੇ ਨੇ। ਆਪਣਾ ਅਸੀਂ ਇੱਕ ਖਿਆਲ ਬਣਾਇਆ ਹੋਇਆ, ਉਹ ਤਨ ਹਿਡਨ ਹੁੰਦਾ, ਸਾਧ ਸੰਗਤ ਜੀ, ਛੁਪਿਆ ਹੁੰਦਾ ਹੈ। ਫਰਜ਼ ਕਰੋ ਮੈਂ ਇਸ ਹੱਥ ਦੇ ਨਾਲ ਕਿਸੇ ਨੂੰ ਵੀ ਥੱਪੜ ਮਾਰਦਾ ਤਾਂ ਮੇਰੇ ਮਨ ਦਾ ਤਨ ਨੇ ਇਸ ਹੱਥ ਕੋਲੋਂ ਥੱਪੜ ਮਰਵਾਇਆ, ਕਿਸੇ ਦਾ ਬੁਰਾ ਕਰਵਾਇਆ, ਜ਼ਬਾਨ ਕੋਲੋਂ ਨਿੰਦਾ ਕਰਾ ਕੇ ਕਿਸੇ ਦਾ ਬੁਰਾ ਕਰਵਾਇਆ। ਲੇਕਿਨ ਉਹ ਵਾਲੀ ਜਿਹੜੀ ਜ਼ਬਾਨ ਹੈ, ਜਿਹੜਾ ਹੱਥ ਹੈ ਜਿਸ ਨੇ ਬੁਰਾ ਕੀਤਾ, ਉਹਦੇ ਪਿੱਛੇ ਮਨ ਦਾ ਹੱਥ ਔਰ ਤਨ ਹੁੰਦਾ ਹੈ।
ਪਰ ਜੇ ਮੇਰੇ ਉਸ ਮਨ ਨੂੰ ਸਤਿਗੁਰ ਦੀ ਮੱਤ ਸਮਝ ਆ ਜਾਏ ਤਾਂ ਸਤਿਗੁਰ ਬਾਰੇ ਅਸੀਂ ਕੀ ਪੜ੍ਹਦੇ ਹਾਂ? ਸਤਿਗੁਰ ਸਭਨਾਂ ਦਾ ਭਲਾ ਮਨਾਇੰਦਾ। ਸਤਿਗੁਰ ਭਲਾ ਮਨਾਉਂਦਾ, ਇਸ ਕਰਕੇ ਸਤਿਗੁਰ ਕੋਲੋਂ ਅਸੀਂ ਮੱਤ ਮੰਗਦੇ ਹਾਂ, ਤੇਰੇ ਭਾਣੇ ਸਰਬੱਤ ਦਾ ਭਲਾ, ਮੈਨੂੰ ਵੀ ਸਰਬੱਤ ਦਾ ਭਲਾ। ਹੁਣ ਇਹੀ ਹੱਥ ਥੱਪੜ ਮਾਰਨ ਦੀ ਬਜਾਏ ਸਹਿਲਾਣਾ ਸ਼ੁਰੂ ਕਰ ਦੇਗਾ, ਐਪਰੀਸ਼ੀਏਟ ਕਰਨਾ ਸ਼ੁਰੂ ਕਰ ਦੇਗਾ, ਦੁੱਖ ਦਰਦ ਦੂਰ ਕਰਨੇ ਸ਼ੁਰੂ ਕਰ ਦੇਗਾ, ਜ਼ਖਮਾਂ ਤੇ ਲੂਣ ਛਿੜਕਣ ਦੀ ਬਜਾਏ ਮੱਲਮ ਲਗਾਣੀ ਸ਼ੁਰੂ ਕਰ ਦੇਗਾ। ਉਹਨੂੰ ਕਹਿੰਦੇ ਨੇ ਦੁਰਲੱਭ ਦੇਹ ਬਣ ਗਈ। ਇਸ ਸਰੀਰ ਨੂੰ ਦੁਰਲੱਭ ਦੇਹ ਨਹੀਂ ਕਹਿੰਦੇ ਨੇ। ਮੇਰੇ ਔਗਣਾ ਰੂਪੀ ਮਨ ਦੇ ਤਨ ਨੂੰ ਸਵਾਰ ਲੈਣਾ ਦੁਰਲੱਭ ਦੇਹ, ਉਹਨੂੰ ਇਨਰ ਬਿਊਟੀ ਕਹਿੰਦੇ ਨੇ। ਚੰਗੇ ਚੰਗੇ ਗੁਣਾਂ ਦਾ ਸ਼ਿੰਗਾਰ। ਜਬ ਜਰੀਐ ਤਬ ਹੋਏ ਭਸਮ ਤਨ, ਰਹਿ ਕਿਰਮ ਦਲ ਖਾਈ। ਰਹਿ ਦਾ ਮਤਲਬ ਕੀਟ ਕੀੜਿਆਂ ਵਾਲਾ ਜੀਵਨ ਜਿਸ ਖਾਈ ਵਿੱਚ ਡਿੱਗੇ ਸੀ ਉਹ ਰਹਿ ਜਾਂਦਾ, ਉਸ ਤੋਂ ਅਸੀਂ ਛੁੱਟ ਜਾਂਦੇ ਹਾਂ। ਕਾਚੀ ਗਾਗਰ ਨੀਰ ਪਰਤ ਹੈ। ਅਸੀਂ ਪਹਿਲਾਂ ਸਮਝਿਆ, ਜਦੋਂ ਅਸੀਂ ਹੰਕਾਰ ਵਿੱਚ ਹੁੰਦੇ ਹਾਂ, ਆਪਣੀ ਪ੍ਰਾਪਤੀਆਂ ਦਾ ਮਾਣ ਕਰਦੇ ਹਾਂ, ਪ੍ਰਾਪਤੀਆਂ ਹੱਥੋਂ ਜਾਂਦੀਆਂ। ਇਹ ਜੋ ਦੁਨੀਆ ਸੇਰ ਮੇਲਾ ਦਸਤਗੀਰੀ ਨਾ ਹੈ, ਪ੍ਰਾਪਤੀਆਂ ਹੱਥੋਂ ਛੁੱਟਦਿਆਂ ਪਤਾ ਨਹੀਂ ਲੱਗਦਾ, ਛੁੱਟ ਜਾਂਦੀਆਂ ਨੇ। ਇਹਦਾ ਮਤਲਬ ਹੱਥ ਕੱਚਾ ਹੈ, ਮੇਰੇ ਮਨ ਦੀ ਸੋਚਣੀ ਦਾ ਭਾਂਡਾ ਕੱਚਾ ਹੈ। ਤਾਂ ਅਸੀਂ ਪੜ੍ਹਿਆ ਸੀ ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਨੀਰ ਕੀ ਹੈ? ਮੇਰਾ ਤ੍ਰਿਸ਼ਨਾ ਦਾ ਜਲ, ਮੇਰਾ ਲੋਭ ਦਾ ਜਲ। ਕਾਚੀ ਗਾਗਰ ਨੀਰ ਪਰਤ ਹੈ, ਇਹ ਤਨ ਕੀ ਇਹ ਵਡਾਈ। ਇਹ ਜਿਹੜਾ ਤਨ ਮਿਲਿਆ ਨਾ, ਇਸ ਦੀ ਇਹ ਵਡਿਆਈ ਹੈ। ਜਿਨ੍ਹਾਂ ਨੂੰ ਇਹ ਗੱਲ ਸਮਝ ਆ ਜਾਏਗੀ ਉਹ ਕਦੇ ਨਹੀਂ ਕਹਿਣਗੇ ਭਗਵਾਨ ਜੀ ਐਸਾ ਕੁਝ ਕਰੋ ਕਿ ਆਗੇ ਸੇ ਪੈਦਾ ਹੀ ਨਾ ਹੋਣਾ ਪੜੇ। ਇਹ ਆਗੇ ਸੇ ਪੈਦਾ ਹੀ ਨਾ ਹੋਣਾ ਪੜੇ ਕਿਹਨਾਂ ਦੀ ਫਿਲਾਸਫੀ ਹੈ? ਜਿਨ੍ਹਾਂ ਨੇ ਹਜ਼ਾਰਾਂ ਸਾਲਾਂ ਤੋਂ ਇਹ ਕਹਿਣਾ ਸ਼ੁਰੂ ਕੀਤਾ, ਉਹ माँ के पेट में पुट्ठे लटकना पड़ता है, वहाँ पर दुख नौ महीने, फिर पैदा होने के लिए एक सख्त द्वार से निकलना पड़ता है, फिर दुख, फिर बचपन का दुख, ਫਿਰ ਜ਼ਿੰਦਗੀ ਭਰ ਦਾ ਦੁੱਖ, ਫਿਰ ਦੋਹਤਰਿਆਂ ਪੋਤਰਿਆਂ ਦਾ ਦੁੱਖ, ਫਿਰ ਬੁੱਢੇ ਹੋਣ ਦਾ ਦੁੱਖ, ਫਿਰ ਮਰਨ ਦਾ ਦੁੱਖ। ਇਹ ਸਾਰਾ ਦੁੱਖ ਲੱਗੇ ਹੀ ਨਾ, ਰੱਬ ਜੀ ਤੁਸੀਂ ਗਲਤੀ ਕਰ ਦਿੱਤੀ, ਮੈਨੂੰ ਪੈਦਾ ਕਰ ਦਿੱਤਾ ਸੀ, ਮੈਂ ਐਸਾ ਕੋਈ ਕਰਮ ਕਾਂਡ ਔਰ ਪਾਖੰਡ ਕਰਾਂਗਾ ਕਿ ਮੁੜ ਕੇ ਮੇਰਾ ਸਰੀਰ ਜਮਾ ਹੀ ਨਾ ਸਕੋ, ਮੈਨੂੰ ਪੈਦਾ ਹੀ ਨਾ ਕਰ ਸਕੋ। ਜਦ ਕਿ ਬਾਣੀ ਕਹਿੰਦੀ ਹੈ ਅਸੀਂ ਰੱਬ ਜੀ ਦੇ ਭਾਣੇ ਨਿਯਮ ਵਿੱਚ ਜੰਮਦੇ ਮਰਦੇ ਹਾਂ। ਜਾਂ ਤਿਸ ਭਾਣਾ ਤਾਂ ਜੰਮਿਆ, ਅਸੀਂ ਤਾਂ ਪੈਦਾ ਹੁੰਦੇ ਹਾਂ, ਭਾਣੇ ਨਿਯਮ ਵਿੱਚ ਪੈਦਾ ਹੁੰਦੇ ਹਾਂ। ਔਰ ਭਾਣੇ ਨਿਯਮ ਅਨੁਸਾਰ ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕਾਲ।
ਕਾਚੀ ਗਾਗਰ, ਤਨ ਦਾ ਕੱਚਾਪਨ, ਕੱਚੇ ਮਨ ਦੀ ਮੰਦੀ ਸੋਚ, ਜਿਹਦੇ ਨਾਲ ਅਸੀਂ ਪਲ ਪਲ ਮਰ ਜੰਮੇ ਕੱਚ ਨੀ ਕੱਚ ਕਰਦੇ ਹਾਂ ਨਾ, ਉਹਦੇ ਵਿੱਚ ਨੀਰ ਪਰਤ ਹੈ। ਜੇ ਅਸੀਂ ਨਮਰਤਾ ਨਾਲ ਭਾਂਡਾ ਇੰਜ ਕਰ ਲਈਏ, ਜਦੋਂ ਅਸੀਂ ਸਬਰ ਸੰਤੋਖ ਵਾਸਤੇ ਜਰਨ ਦੀ ਸ਼ਕਤੀ ਬਣਾ ਲਈਏ। ਸਾਧ ਸੰਗਤ ਜੀ, ਜਿਹੜਾ gurdwara ਪ੍ਰੈਕਟਿਸ ਹੈ ਨਾ, ਮੈਨੂੰ ਜ਼ਾਤ ਦਾ ਅਭਿਮਾਨ ਹੈ, ਪਰ ਗੁਰਦੁਆਰੇ ਮੈਂ ਆਇਆ, ਸਾਰੇ ਬਿਨਾਂ ਅਮੀਰ ਗਰੀਬ ਦੇ ਵਿਤਕਰੇ ਦੇ, ਬਿਨਾਂ ਜ਼ਾਤ ਪਾਤ ਦੇ ਵਿਤਕਰੇ ਦੇ ਬੈਠ ਜਾਂਦੇ ਨੇ। ਮੈਨੂੰ ਪ੍ਰੈਕਟਿਸ ਕਰਾਈ ਜਾ ਰਹੀ ਹੈ।